ਮਾਰੂ ਮਹੱਲਾ ਪਹਿਲਾ। ਹਰ ਸਾ ਮੀਤ ਨਾਹੀ ਮੈਂ ਕੋਈ, ਜਿਨ ਤਨ ਮਨ ਦੀਆ ਸੁਰਤ ਸਮੋਈ। ਸਰਬ ਜੀਆਂ ਪ੍ਰਤਪਾਲ ਸਮਾਲੇ, ਸੋ ਅੰਤਰ ਦਾਨਾ ਬੀਨਾ ਹੈ। ਸਰਬ ਜੀਆਂ ਪ੍ਰਤਪਾਲ ਸਮਾਲੇ, ਸੋ ਅੰਤਰ ਦਾਨਾ ਬੀਨਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੱਲਾ ਪਹਿਲਾ। ਹਰ ਸਾ ਮੀਤ ਨਾਹੀ ਮੈਂ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਸਤਿਗੁਰੂ ਅੰਤਰਯਾਮੀ ਧੁਰ ਕੀ ਬਾਣੀ ਦੁਆਰਾ, ਜਿਸ ਵਿੱਚ ਲਾਲਚ, ਲਿਪਸਾ, ਪਖੰਡ ਆਦਿਕ ਕੋਈ ਵੀ ਗ੍ਰਹਿਣ ਨਹੀਂ ਕੀਤਾ, ਸਤ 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 ਨਾਨਕ ਕਹਿਆ, ਆਪਣੇ ਹਿਰਦੇ ਦੇਖ ਸਮਾਲੇ, ਜਿਸ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਲਖਣ, ਉਸ ਦੀ ਪ੍ਰਾਪਤੀ ਵਾਲਿਆਂ ਦੀ ਮਹਿਮਾ ਅਤੇ ਉਸ ਦੇ ਨਾਮ ਦੀ ਮਹੱਤਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੁਆਰਾ ਪ੍ਰਾਪਤੀ ਦੇ ਗੁਣ ਉਚਾਰਨ ਕੀਤੇ ਹੋਏ ਹਨ। ਐਸੀ ਧੁਰ ਕੀ ਬਾਣੀ, ਅੰਮ੍ਰਿਤ ਰੂਪ ਬਾਣੀ, ਹੋਰ ਨਾ ਦੀਸੇ ਵੇਦ ਪੁਰਾਣੀ, ਇਹ ਕਿਤੇ ਹੋਰ ਦਰਸ਼ਨ ਨਹੀਂ ਹੋ ਰਹੇ। ਸਤਿਗੁਰੂ ਦੀ ਧੁਰ ਕੀ ਬਾਣੀ ਦੇ ਹੀ ਪਵਿੱਤਰ ਜੀਆਂ ਨੂੰ ਜੀ ਦਾਨ ਦੇ ਉਪਦੇਸ਼ ਹਨ। ਸਾਧ ਸੰਗਤ ਜੀ, ਹਜ਼ੂਰ ਇਸ ਪਵਿੱਤਰ ਅੱਠਵੇਂ ਸੋਲਹੇ ਅੰਦਰ ਇਹ ਪਵਿੱਤਰ ਉਪਦੇਸ਼ ਬਖਸ਼ਦੇ ਹਨ।
ਹਰ ਸਾ ਮੀਤ ਨਾਹੀ ਮੈਂ ਕੋਈ,
ਇਹ ਭਾਈ ਹਰੀ ਸਾ ਸਰੀਖਾ ਜੈਸਾ ਪਰਮੇਸ਼ਰ ਹੈ, ਮਿੱਤਰਤਾ ਕਰਨ ਵਾਲਾ। ਗਰਭ ਵਿੱਚ ਵੇਖੋ ਮਹਾਰਾਜ ਸਾਹਿਬ ਮਾਤਾ ਦੇ ਤੇ ਉਹਨੂੰ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਏ। ਏਡਾ ਪਿਆਰ ਪਰਾ ਬਾਣੀ ਦੁਆਰਾ ਜਾਪ ਕਰਾ ਕੇ ਆਪਣਾ Simran ਦੇ ਪ੍ਰਤਪਾਰਿਆ। ਇਸ ਲੋਕ ਦੇ ਅੰਦਰ ਆਪਦੇ ਪਿਆਰਿਆਂ ਦੀ ਹਰ ਤਰ੍ਹਾਂ ਕਰਕੇ ਵਿਰੋਧੀ ਲੋਕਾਂ ਤੋਂ ਰੱਖਿਆ ਕਰਨ ਵਾਲਾ, ਪਰਲੋਕ ਵਿੱਚ ਜਮਾਂ ਤੋਂ ਛਡਾਉਣ ਵਾਲਾ, ਕਾਮ ਕ੍ਰੋਧ ਤੋਂ ਬਚਾਉਣ ਵਾਲਾ, ਇਹੋ ਜਿਹਾ ਹਰੀ ਜੈਸਾ ਪਿਆਰਾ ਸਾਡਾ ਹੋਰ ਕੋਈ ਨਹੀਂ ਹੈ। ਜੈਸਾ ਵਾਹਿਗੁਰੂ ਸੱਜਣ ਪਿਆਰਾ ਹੈ, ਐਸਾ ਸਾਨੂੰ ਤਾਂ ਕੋਈ ਨਹੀਂ ਪ੍ਰਤੀਤ ਹੁੰਦਾ ਹੋਰ।
ਜਿਨ ਤਨ ਮਨ ਦੀਆ ਸੁਰਤ ਸਮੋਈ।
ਜਿਸ ਵਾਹਿਗੁਰੂ ਨੇ ਆਪਾਂ ਨੂੰ ਤਨ ਸਰੀਰ ਦਿੱਤਾ ਹੈ ਤੇ ਮਨ ਸੂਖਮ ਸਰੀਰ ਦਿੱਤਾ ਹੈ, ਫਿਰ ਮਹਾਰਾਜ ਨੇ ਆਪਦੀ ਸੁਰਤ ਗਿਆਤ ਵਿੱਚ ਸਮੋਈ ਮਿਲਾਈ ਹੈ, ਚੇਤਨ ਸੱਤਾ ਪਾਈ ਹੈ। ਚੇਤਨ ਸੱਤਾ ਕਰਕੇ ਸਾਰੀ ਮਨ ਦੀ ਤਨ ਦੀ ਸਮਝ ਪੈਂਦੀ ਹੈ।
ਅਤੇ ਸੁਰਤ ਸਮੋਈ, ਸੁਰਤ ਕੰਨਾਂ ਦੇ ਵਿੱਚ ਸੁਣਨ ਦੀ, ਜੋ ਕੁਝ ਸੁਣਨਾ ਹੈ ਉਹਦੀ ਸਮਝ ਪੈਣੀ ਹੈ। ਇਹ ਗਿਆਤ ਜਿਹੜੀ ਹੈ ਇਹ ਵੀ ਸਮੋਈ ਮਿਲਾਈ ਹੈ। ਸ੍ਰੇਸ਼ਟ ਰਤ ਪ੍ਰੀਤੀ ਵੀ ਵਿੱਚ ਆਪਦੀ ਮਿਲਾਉਣਾ ਕੀਤੀ ਹੈ। ਸੁਰਤ ਮਹਾਰਾਜ ਜੀ ਨੇ ਜਿਹੜੀ ਬਿਰਤੀ ਹੈ ਇਹ ਵੀ ਵਿੱਚ ਮੇਲਣਾ ਕੀਤੀ ਹੈ।
ਸਰਬ ਜੀਆਂ ਪ੍ਰਤਪਾਲ ਸਮਾਲੇ।
ਫਿਰ ਸਾਰੇ ਜੀਆਂ ਦੇ ਮਾਤਾ ਦੇ ਗਰਭ ਵਿੱਚ ਵੀ ਪ੍ਰਤੀ ਤਾਈਂ ਪਾਲਣਾ ਕਰਦਾ ਹੈ। ਬਾਹਰ ਜਦੋਂ ਸੰਸਾਰ ਦੇ ਅੰਦਰ ਪੈਦਾ ਹੁੰਦਾ ਉਦੋਂ ਵੀ ਸਾਰਿਆਂ ਦੀ ਪ੍ਰਤਿਪਾਲਾ ਕਰਦਾ ਹੈ, ਸਾਰਿਆਂ ਦੀ ਸਾਂਭ ਰੱਖਦਾ ਹੈ, ਸੰਭਾਲਦਾ ਹੈ।
ਸੋ ਅੰਤਰ ਦਾਨਾ ਬੀਨਾ ਹੈ।
ਉਹ ਭਾਈ ਸਾਰਿਆਂ ਦੇ ਅੰਦਰ, ਹਿਰਦੇ ਦੇ ਅੰਦਰ ਵੀ ਹੈ, ਸਾਰਿਆਂ ਦੀਆਂ ਦਾਨਾਂ ਗਿਆਤਾ ਜਾਣਨ ਵਾਲਾ ਤੇ ਸਾਰਿਆਂ ਦੇ ਗੁਪਤ ਕੰਮਾਂ ਨੂੰ ਬੀਨਾ ਦੇਖਣ ਵਾਲਾ ਅੰਦਰ ਬਾਹਰ ਆਪ ਹੈ ਪਰਮੇਸ਼ਵਰ।
ਗੁਰ ਸਰਵਰ ਹਮ ਹੰਸ ਪਿਆਰੇ।
ਇਹ ਸਤਿਗੁਰਾਂ ਦੁਆਰਾ ਉਸ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਸਾਹਿਬ ਜੀ ਮਾਨ ਸਰੋਵਰ ਦੀ ਨਿਆਈ ਹਨ। ਹਮ ਤਮਾਮ ਜਿਹੜੇ ਜਿਗਿਆਸੂ ਹਨ, ਗੁਰਮੁਖ ਹਨ, ਇਹ ਅਸੀਂ ਮਹਾਰਾਜ ਪਿਆਰੇ ਆਪਦੇ ਹੰਸ ਹਾਂ।
ਸਾਗਰ ਮਹਿ ਰਤਨ ਲਾਲ ਬਹੁ ਸਾਰੇ।
ਜਿਵੇਂ ਸਾਗਰ ਮਾਨ ਸਰੋਵਰ ਤੇ ਰਤਨ ਲਾਲ ਬਹੁਤ ਸਾਰੇ ਹੁੰਦੇ ਹਨ, ਇਸੇ ਪ੍ਰਕਾਰ ਸਤਿਗੁਰੂ ਸਾਗਰ ਵਿੱਚ ਰਤਨ ਵਿਰਾਗ ਆਦਿਕ, ਲਾਲ ਪ੍ਰੇਮ ਆਦਿਕ ਬਹੁਤ ਸਾਰੇ ਗੁਣ ਹਨ।
ਮੋਤੀ ਮਾਣਕ ਹੀਰਾ ਹਰ ਜਸ।
ਜਿਵੇਂ ਮੋਤੀ ਹੁੰਦੇ ਆ ਸਮੁੰਦਰਾਂ ਵਿੱਚ, ਮਾਨਸਰੋਵਰ 'ਚ ਮਾਣਕ ਹੁੰਦੇ ਹਨ, ਹੀਰਾ ਹੁੰਦਾ ਹੈ, ਇਸੇ ਪ੍ਰਕਾਰ ਮੋਤੀ ਹੈ ਵਿਰਾਗ ਅਤੇ ਮੋਤੀ ਹੈ ਨਿਸ਼ਕਾਮ ਕਰਮ, ਅੰਤःਕਰਨ ਦੀ ਸ਼ੁੱਧੀ ਜਿਹੜੀ ਹੈ। ਮਾਣਕ ਹੈ ਸਰਵਣ ਮੰਨਣ ਨਿਧਿਆਸਨ, ਹੀਰਾ ਹਰੀ ਦਾ ਜਸ Kirtan, Kirtan Kirtan ਨਿਰਮੋਲਕ ਹੀਰਾ।
ਗਾਵਤ ਮਨ ਤਨ ਭੀਨਾ ਹੈ।
ਜਿਹੜੇ ਗੁਰਮੁਖ ਗਾਉਂਦੇ ਹੈ ਉਹਨਾਂ ਦਾ ਮਨ ਤੇ ਤਨ ਵਾਹਿਗੁਰੂ 'ਚ ਭਿੱਜ ਜਾਂਦਾ ਹੈ, ਮੰਨ ਜਾਂਦਾ ਹੈ ਪਿਆਰੇ।
ਹਰ ਅਗਮ ਅਗਾਹੁ ਅਗਾਧ ਨਿਰਾਲਾ।
ਹਰੀ ਜਿਹੜਾ ਹੈ ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਸ਼ਾਸਤਰਾਂ ਕਰਕੇ ਵੀ ਅੰਤ ਨਹੀਂ ਪਾਈਦਾ। ਅਗਾਹ ਤ੍ਰਿਗੁਣੇ ਵਿਸ਼ਿਆ ਵੇਦਾ, ਵੇਦ ਵੀ ਤਿੰਨਾਂ ਗੁਣਾਂ ਵਿਸ਼ੇ ਕਰਦੇ, ਵੇਦਾਂ ਕਰਕੇ ਵੀ ਅਗਾਹ ਗ੍ਰਹਿਣ ਤੋਂ ਰਹਿਤ ਹੈ। ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਮਨ ਕਰਕੇ ਵੀ ਅਗੰਮ ਹੈ। ਅਗਾਹ ਬਾਣੀ ਕਰਕੇ ਵੀ ਗਾਹ ਗ੍ਰਹਿਣ ਨਹੀਂ ਕੀਤਾ ਜਾਂਦਾ, ਗਾਹ ਦਵਾਇਆ ਨਹੀਂ ਜਾ ਸਕਦਾ, ਗਾਹ ਦੀ ਜਗ੍ਹਾ ਦੀ ਪ੍ਰਾਪਤੀ ਜਾਣੀ ਨਹੀਂ ਜਾ ਸਕਦੀ।
ਅਗਾਧ ਨਿਰਾਲਾ।
ਅਗਾਧ ਡੂੰਘਾ ਹੈ ਅਤੇ ਨਿਰਾਲਾ, ਸਾਰਿਆਂ ਤੋਂ ਅਸੰਗ ਰਹਿਣ ਵਾਲਾ ਹੈ, ਗੰਭੀਰਤਾ ਵਾਲਾ ਹੈ।
ਹਰ ਅੰਤ ਨਾ ਪਾਈਐ ਗੁਰ ਗੋਪਾਲਾ।
ਉਹ ਹਰੀ ਦਾ ਅੰਤ ਨਹੀਂ ਪਾਇਆ ਜਾ ਸਕਦਾ। ਗੁਰੂ ਅਕਾਲ ਪੁਰਖ ਦਾ ਰੂਪ ਪਰਮੇਸ਼ਰ ਦਾ ਸਰੂਪ ਹਨ। ਗੁਰੂ ਗੋਪਾਲ ਦੁਆਰਾ ਉਸ ਰੂਪ ਨੂੰ ਪਾਈਦਾ ਹੈ।
ਸਤਿਗੁਰ ਮਤ ਤਾਰੇ ਤਾਰਨ ਹਾਰਾ।
ਸਤਿਗੁਰੂ ਸਾਹਿਬ ਜੀ ਮੱਤ ਬਖਸ਼ ਕਰਕੇ ਬ੍ਰਹਮ ਵਿਦਿਆ ਵਾਲੀ ਆਤਮ ਵਿਸ਼ੇਣੀ ਤਾਰ ਦਿੰਦੇ ਹੈ। ਤਾਰਨ ਵਾਲੇ ਸਤਿਗੁਰੂ ਜੋ ਹੈ, ਸਤਿਗੁਰੂ ਜਿਹੜੀ ਮੱਤ ਹੈ ਇਹ ਤਾਰੇ ਜਹਾਜ਼ ਦੀ ਨਿਆਈ ਹੈ, ਜਿਹੜੇ ਚੜ੍ਹਦੇ ਉਹਨਾਂ ਨੂੰ ਗੁਰੂ ਸਾਹਿਬ ਤਾਰਨ ਵਾਲੇ ਹਨ।
ਮੇਲ ਲਏ ਰੰਗ ਲੀਨਾ ਹੈ।
ਜਿਨ੍ਹਾਂ ਦਾ ਮਨ ਗੁਰੂ ਸਾਹਿਬ ਦੇ ਪ੍ਰੇਮ ਰੰਗ 'ਚ ਲੀਨ ਹੋਇਆ ਹੋਇਆ ਹੈ, ਉਹਨਾਂ ਨੂੰ ਵਾਹਿਗੁਰੂ ਆਪਦੇ ਨਾਲ ਮੇਲ ਲੈਂਦਾ ਹੈ। ਸਤਿਗੁਰੂ ਜੀ ਉਹਨਾਂ ਨੂੰ ਸਰੂਪ ਵਿੱਚ ਮੇਲ ਲੈਂਦੇ ਹਨ।
ਸਤਿਗੁਰ ਬਾਝੋ ਮੁਕਤ ਕਨੇਹੀ।
ਸਤਿਗੁਰਾਂ ਤੋਂ ਬਗੈਰ ਜੇ ਕੋਈ ਕਹੇ ਮੈਂ ਮੁਕਤ ਹਾਂ, ਉਹ ਕਿਹੋ ਜਿਹੀ ਮੁਕਤੀ ਹੈ ਜਿਹੜੀ ਉਹਨਾਂ ਨੇ ਮੰਨੀ ਹੈ? ਚਾਰ ਵਾਕੀਆਂ ਦੇਹ ਨੂੰ ਮੁਕਤ ਮੰਨਿਆ, ਸੁਖੀ ਰੱਖਣਾ ਮੁਕਤ ਸਮਝਦੇ ਹੈ ਤੇ ਦੁੱਖ ਦੇਣਾ ਇਸ ਦੇਹ ਦੇ ਤਾਈਂ ਨਰਕ ਸਮਝਦੇ ਹਨ। ਸਤਿਗੁਰਾਂ ਤੋਂ ਬਗੈਰ ਚਾਰ ਵਾਕੀਆਂ ਵਾਲੀ ਮੁਕਤੀ ਜਿਹੜੀ ਭੇਦਵਾਦੀਆਂ ਦੀ ਉਹ ਕਿਹੀ ਜਿਹੀ ਹੈ, ਜਾਂ ਬਕੁੰਠ ਦੀਆਂ ਮੁਕਤੀਆਂ ਜਿਹੜੀਆਂ ਸਰਗੁਣ ਦੀਆਂ ਉਹ ਕਿਹੋ ਜਿਹੀਆਂ ਹਨ। ਸੋ ਬ੍ਰਹਮ ਲੋਕ ਦੀ ਕੀ ਮੁਕਤੀ ਹੈ ਅਤੇ ਸਵਰਗ ਲੋਕ ਚੋਂ ਇੰਦਰ ਆਦਿਕ ਵੀ ਗਿਰ ਜਾਂਦੇ ਹਨ, ਉਹ ਕਿਹੀ ਜਿਹੀ ਮੁਕਤੀ ਹੈ ਜਿਹੜੀ ਸਤਿਗੁਰਾਂ ਤੋਂ ਬਗੈਰ ਜੀਆਂ ਮੰਨੀ ਹੈ।
ਉਹ ਆਦਿ ਜੁਗਾਦੀ RAM ਸਨੇਹੀ।
ਉਹ ਸਤਿਗੁਰੂ ਆਦਿ ਜੁਗਾਦ ਜੋ ਸਦਾ ਸਦਾ ਬ੍ਰਹਮ ਹੈ, ਯੁੱਗਾਂ ਯੁੱਗਾਂ 'ਚ ਵੀ ਵਿਆਪਕ ਹੈ, ਉਸ ਰਾਮ ਦੇ ਸਨੇਹੀ ਪਿਆਰ ਪੈਦਾ ਕਰਨ ਵਾਲੇ ਗੁਰੂ ਮਹਾਰਾਜ ਆਪ ਹਨ।
ਦਰਗਹਿ ਮੁਕਤ ਕਰੇ ਕਰ ਕਿਰਪਾ।
ਰਾਮ ਦੇ ਸਨੇਹੀ ਪਿਆਰੇ ਹਨ ਆਪ। ਹਾਂਜੀ,
ਦਰਗਹਿ ਮੁਕਤ ਕਰੇ ਕਰ ਕਿਰਪਾ।
ਸਾਧ ਸੰਗਤ ਰੂਪੀ ਦਰਗਾਹ ਦੇ ਵਿੱਚ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕਰਦੇ ਆ, ਉਹਨਾਂ ਨੂੰ ਗੁਰੂ ਸਾਹਿਬ ਮੁਕਤ ਕਰ ਦਿੰਦੇ ਹਨ। ਦਰਗਾਹ ਬਕੁੰਠ ਵਿੱਚ, ਸੱਚਖੰਡ ਵਿੱਚ ਵੀ ਕਿਰਪਾ ਕਰਕੇ ਮੁਕਤੀ ਕਰ ਦਿੰਦੇ ਹੈ। ਦਰ ਹਿਰਦੇ ਦੇ ਅੰਦਰ ਉਸਦੀ ਗਹਿ ਜਗ੍ਹਾ ਹੈ ਤੁਰੀਆ ਪਦ ਰੂਪ, ਕਿਰਪਾ ਕਰ ਦਿੰਦੇ ਕੇ ਮੁਕਤ ਕਰ ਦਿੰਦੇ ਹਨ। ਦਰਗਾਹ ਹੈ, ਦਰ ਜੋ ਅੰਦਰ ਗਹਿ ਸਥਾਨ ਹੈ ਤੁਰੀ ਰੂਪ, ਉਸ ਵਿੱਚ ਇਸਤਿਤ ਕਰਕੇ ਕਿਰਪਾ ਕਰਕੇ ਮੁਕਤ ਕਰ ਦਿੰਦੇ ਹਨ।
ਬਖਸ਼ੇ ਅਵਗੁਣ ਕੀਨਾ ਹੈ।
ਜੋ ਜੀਆਂ ਦਾ ਕੋਈ ਔਗੁਣ ਕੀਤਾ ਹੈ ਭੁੱਲ ਕੇ, ਉਹਨੂੰ ਮਹਾਰਾਜ ਸਾਹਿਬ ਮੁਆਫ ਕਰ ਦਿੰਦੇ ਹੈ। ਜੇ ਮਾਪੇ ਸੁਤ ਅਪਰਾਧ ਕਰਤਾ ਹੈ ਜੇਤੇ ਜਨਨੀ ਚੀਤ ਨਾ ਰਾਖ ਕੇਤੇ, ਕਿਉਂ ਮਹਾਰਾਜ ਸਾਹਿਬ ਬਖਸ਼ ਲੈਂਦੇ ਹਨ।
ਸਤਿਗੁਰ ਦਾਤਾ ਮੁਕਤ ਕਰਾਏ।
ਸਤਿਗੁਰੂ ਸਾਹਿਬ ਜੀ ਅੰਮ੍ਰਿਤ ਨਾਮ ਦੇ ਦਾਤੇ ਹੈ, ਨਾਮ ਦੀ ਦਾਤ ਦੇ ਕੇ ਮੁਕਤ ਕਰਾ ਦਿੰਦੇ ਹਨ।
ਸਭ ਰੋਗ ਗਵਾਏ ਅੰਮ੍ਰਿਤ ਰਸ ਪਾਏ।
ਸਾਰੇ ਰੋਗ ਹਉਮੈ ਆਦਿਕ ਵੀ ਗਵਾ ਦਿੰਦੇ ਹੈ ਜੋ ਅੰਮ੍ਰਿਤ ਨਾਮ ਰਸ ਨੂੰ ਪ੍ਰੇਮੀ ਪਾਉਂਦੇ ਹਨ।
ਜਮ ਜਾਗਾਤ ਨਾਹੀ ਕਰ ਲਾਗੈ।
ਉਹਨਾਂ ਦਾ ਜਮ ਜਿਹੜੇ ਜਗਾਤ ਜੇ ਮਸੂਲੀਏ ਹੈ, ਬੈਤਰਣੀ ਨਦੀ ਦੇ ਉੱਤੇ ਜਾ ਕੇ ਟੈਕਸ ਮੰਗਦੇ ਹੈ ਕਿ ਜਿਹੜਾ ਫਲਾਨਾ ਪੁੰਨ ਕੀਤਾ ਉਹ ਦੇ ਤਾਂ ਤੈਨੂੰ ਪਾਰ ਲੰਘਾਵਾਂਗੇ। ਇਸ ਪ੍ਰਕਾਰ ਟੈਕਸ ਲਾਉਣ ਵਾਲੇ ਜਿਹੜੇ ਜਮ ਜਗਾਤ ਗਏ ਆ।
ਜਮ ਜਾਗਾਤ ਨਾਹੀ ਕਰ ਲਾਗੈ।
ਉਹਨਾਂ ਦਾ ਕਰ ਟੈਕਸ ਨਹੀਂ ਲੱਗਦਾ। ਰਾਜ ਡੰਡ, ਲੋਕ ਡੰਡ, ਪਿਤਰ ਡੰਡ, ਦੇਵ ਡੰਡ ਆਦਿਕ ਇਹ ਟੈਕਸ ਨਹੀਂ ਉਹਨਾਂ ਨੂੰ ਲੱਗਦਾ। ਨਾ ਜਮ ਜਗਾਤ ਕੇ ਕਰਮਾਂ ਧਰਮਾਂ ਦਾ ਕਰਮ ਧਰਮ ਪਖੰਡ ਜੋ ਦੀਸੇ ਕੀਤੇ ਹੋਏ ਤਿਨ ਜਮ ਜਗਾਤੀ ਲੂਟੈ, ਇਹ ਜਮ ਦੀ ਜਗਾਤ ਨਹੀਂ ਲੈਂਦੇ ਹਨ ਤੇ ਨਾ ਉਹਨਾਂ ਨੂੰ ਲੋਕ ਡੰਡ ਪਿਤਰ ਡੰਡ ਰੂਪੀ ਟੈਕਸ ਲੱਗਦਾ ਹੈ।
ਜਿਸ ਅਗਨ ਬੁਝੀ ਠਰ ਸੀਨਾ ਹੈ।
ਜਿਸ ਦੇ ਅੰਦਰੋਂ ਰਸਾਂ ਕਸਾਂ ਦੀ ਤ੍ਰਿਸ਼ਨਾ ਦੀ ਅੱਗ ਬੁਝ ਗਈ ਹੈ ਤੇ ਉਹਨਾਂ ਦਾ ਸੀਨਾ ਛਾਤੀ ਜਿਹੜੀ ਹੈ ਬੁੱਧ ਉਹ ਠੰਡੇ ਹੋ ਗਏ ਹਨ ਚਿੱਤ।
ਕਾਇਆ ਹੰਸ ਪ੍ਰੀਤ ਬਹੁ ਧਾਰੀ।
ਇਹ ਕਾਇਆ ਦੇਹ ਨੇ ਹਸ ਜੀਵ ਆਤਮਾ ਦੀ ਬੜੀ ਪ੍ਰੀਤੀ ਧਾਰੀ ਹੈ।
ਉਹ ਜੋਗੀ ਪੁਰਖ ਉਹ ਸੁੰਦਰ ਨਾਰੀ।
ਸਾਧ ਸੰਗਤ ਜੀ, ਇਹ ਜਿਹੜਾ ਜੀਵ ਹੈ ਇਹ ਤਾਂ ਜੋਗੀ ਪੁਰਖ ਦੀ ਨਿਆਈ ਹੈ। ਇਹ ਸੁੰਦਰਾ ਰਾਣੀ ਜਿਵੇਂ ਜੋਗੀਆਂ ਨਾਲ ਪਿਆਰ ਕਰਦੀ ਸੀ, ਗੋਰਖ ਦੇ ਪਾਸੋਂ ਜੋਗੀ ਮੰਗ ਕੇ ਲਿਆਉਂਦੀ ਸੀ, ਪੂਰਨ ਭਗਤ ਤੋਂ ਬਿਨਾਂ ਸਾਰੇ ਜੋਗੀ ਮੋਹੇ ਗਏ ਸੀ। ਇਸੇ ਪ੍ਰਕਾਰ ਸੁੰਦਰਾ ਰਾਣੀ ਦੀ ਨਿਆਈ ਇਹ ਦੇਹ ਹੈ ਤੇ ਇਹ ਜਿਹੜਾ ਪੂਰਨ ਭਗਤ ਦੀ ਨਿਆਈ ਜੀਵ ਆਤਮਾ ਜਿਹੜਾ ਹੈ ਇਹ ਜੋਗੀ ਪੁਰਖ ਹੈ, ਇਹ ਦੇਹ ਵਿੱਚ ਸਦਾ ਨਹੀਂ ਰਹਿਣਾ ਹੈ।
ਅਹਨਿਸ ਭੋਗੈ ਚੋਜ ਬਿਨੋਦੀ।
ਇਹ ਰਾਤ ਦਿਨ ਭੋਗਾਂ ਨੂੰ ਭੋਗਦੀ ਹੈ ਜੀਵ ਆਤਮਾ ਦੇ ਆਸਰੇ ਅਤੇ ਚੋਜ ਬਨੋਦੀ ਚੋਜ ਕੌਤਕ ਬਨੋਦੀ ਅਚਰਜ ਕੌਤਕਾਂ ਨੂੰ ਕਰਦੀ ਹੈ।
ਉਠ ਚਲਤੈ ਮਤਾ ਨਾ ਕੀਨਾ ਹੈ।
ਜਦੋਂ ਜੀਵ ਆਤਮਾ ਨੂੰ ਆਗਿਆ ਆਉਂਦੀ ਉੱਠ ਕੇ ਚਲਿਆ ਜਾਂਦਾ ਹੈ, ਉਸ ਵੇਲੇ ਸਲਾਹ ਵੀ ਨਹੀਂ ਕਰਦਾ ਦੇਹ ਦੀ ਕਿ ਮੈਂ ਹੁਣ ਜਾਣਾ ਹੈ, ਮੈਨੂੰ ਵਿਦਿਆ ਕਰਦੇ। ਝੱਟ ਹੀ ਉੱਥੇ ਦੇ ਮਿੱਟੀ ਢੇਰੀ ਹੋ ਕੇ ਡਿੱਗ ਪੈਂਦੀ ਹੈ। ਜੀਵ ਆਤਮਾ ਚੱਲਦਾ ਸਲਾਹ ਵੀ ਨਹੀਂ ਕਰਦਾ ਹੈ।
ਸ੍ਰਿਸ਼ਟ ਉਪਾਏ ਰਹੇ ਪ੍ਰਭ ਛਾਜੈ।
ਇਸ ਪ੍ਰਕਾਰ ਵਾਹਿਗੁਰੂ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ। ਸ੍ਰਿਸ਼ਟੀ ਨੂੰ ਪੈਦਾ ਕਰਕੇ ਆਪ ਹੀ ਮਹਾਰਾਜ ਛਾਜੈ ਸਜ ਰਹੇ ਹਨ ਵਿੱਚ ਜੋਤੀ ਸਰੂਪ।
ਪੌਣ ਪਾਣੀ ਬੈਸੰਤਰ ਗਾਜੈ।
ਅਤੇ ਪੌਣ ਤੇ ਪਾਣੀ ਬਸੰਤਰ ਤੱਤਾਂ ਨਾਲ ਸਰੀਰ ਰਚਿਆ ਹੋਇਆ ਹੈ। ਇਹਦੇ ਵਿੱਚ ਚੇਤਨੀ ਗੱਜ ਪਾ ਰਿਹਾ ਸਾਰਿਆਂ ਦੇ ਅੰਦਰ। ਪੌਣ ਦਾ ਖੜਕਾ ਹੋ ਰਿਹਾ ਹੈ, ਪਾਣੀ ਕਰਕੇ ਆਵਾਜ਼ ਆ ਰਹੀ ਹੈ, ਬਸੰਤ ਅਗਨੀ ਕਰਕੇ ਆਵਾਜ਼ ਆ ਰਹੀ ਹੈ। ਇਹ ਗੱਜ ਪੈ ਰਹੀ ਤੱਤਾਂ ਦੀ। ਪੌਣ ਰਜੋਗੁਣੀ, ਕੋਈ ਰਜੋਗੁਣ 'ਚ ਬੋਲ ਰਹੇ ਹੈ, ਕੋਈ ਪਾਣੀ ਸਤੋਗੁਣ 'ਚ ਬੋਲ ਰਹੇ ਹੈ, ਕੋਈ ਬਸੰਤ ਤਮੋਗੁਣ 'ਚ ਬੋਲ ਰਹੇ ਹੈ। ਇਹ ਗੱਜ ਪੈ ਰਹੀ ਸਾਰਿਆਂ ਦੇ ਅੰਦਰ। ਪੌਣ ਪਾਣੀ ਬਸੰਤਰ ਆਦਿਕ ਸਰੀਰਾਂ ਨੂੰ ਰਚ ਕਰਕੇ ਤੱਤਾਂ ਕਰਕੇ ਗਾਜੈ ਚੇਤਨ ਪ੍ਰਗਟ ਹੋ ਰਿਹਾ, ਅੰਦਰ ਗੱਜ ਰਿਹਾ ਹੈ।
ਮਨੁਆ ਡੋਲੈ ਦੂਤ ਸੰਗਤ ਮਿਲ।
ਇਹਨਾਂ ਦੂਤਾਂ ਦੀ ਕਾਮ ਕ੍ਰੋਧ ਦੀ ਸੰਗਤ 'ਚ ਮਿਲ ਕੇ ਜਿਹੜਾ ਮਨ ਹੈ ਜੀਵ ਆਤਮਾ ਡੋਲਦਾ ਹੈ।
ਸੋ ਪਾਏ ਜੋ ਕਿਛ ਕੀਨਾ
ਇਹ ਚਾਹੁੰਦਾ ਕਿ ਮੈਨੂੰ ਆਹ ਪਦਾਰਥ ਵੀ ਮਿਲ ਜਾਣ, ਮੈਨੂੰ ਆਹ ਵੀ ਪਦਾਰਥ ਮਿਲ ਜਾਣ, ਪਰ ਪਾਉਂਦਾ ਉਹ ਹੈ ਜੋ ਕੁਝ ਇਸ ਨੇ ਕਮਾਈ ਕੀਤੀ ਹੋਈ ਪੂਰਬਲੇ ਜਨਮਾਂ ਵਿੱਚ। ਨਿਸ਼ਕਾਮ ਕਰਮ ਕੀਤਿਆਂ ਨੂੰ ਆਤਮ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸਕਾਮ ਕਰਮਾਂ ਵਾਲਿਆਂ ਦੇ ਤਾਈਂ ਪਦਾਰਥ ਦੁਨੀਆਂ ਦੇ ਇਹ ਵਿਸ਼ੇ ਸੁੱਖ ਪ੍ਰਾਪਤ ਹੁੰਦੇ ਹੈ। ਇਉਂ ਇਸ ਪ੍ਰਕਾਰ ਜੋ ਕੁਝ ਕੀਤਾ ਹੈ ਉਹੀ ਉਹ ਫਲ ਪਾਉਂਦਾ ਹੈ।
ਨਾਮ ਵਿਸਾਰ ਦੂਖ ਦੁਖ ਸਹੀਐ।
ਸੱਚੇ ਪਾਤਸ਼ਾਹ ਦੇ ਨਾਮ ਨੂੰ ਵਿਸਾਰਨੇ ਕਰਕੇ ਦੋਸ਼ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਜਾਂਦੇ ਹੈ। ਦੋਸ਼ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ ਚਿੰਬੜ ਜਾਂਦੇ ਹੈ। ਜੰਮਣ ਮਰਨ ਦੇ ਦੁੱਖ ਨੂੰ ਸਹਾਰੀਦਾ ਹੈ।
ਹੁਕਮ ਭਇਆ ਚੱਲਣਾ ਕਿਉ ਰਹੀਐ।
ਜਦੋਂ ਪਰਾਲਬਧ ਰੂਪੀ ਹੁਕਮ ਬਣਿਆ ਹੈ ਕਿ ਇੰਨੇ ਸਾਲਾਂ ਨੂੰ, ਇੰਨਿਆਂ ਦਿਨਾਂ ਨੂੰ, ਇੰਨਿਆਂ ਮਹੀਨਿਆਂ ਨੂੰ, ਇੰਨੀਆਂ ਘੜੀਆਂ ਨੂੰ, ਪਲਾਂ ਨੂੰ ਤੈਂ ਦੇਹ ਛੱਡ ਜਾਣੀ ਹੈ, ਉਹ ਵਾ ਮਰਨ ਲਿਖਾਏ ਮਡਲ ਮੈਂ ਆਏ, ਹੁਕਮ ਹੋਇਆ ਉਸ ਪਰਮੇਸ਼ਰ ਦਾ, ਇੱਥੋਂ ਚੱਲਣਾ ਹੈ, ਕੂਚ ਕਰ ਜਾਣਾ ਦੁਨੀਆ ਤੋਂ, ਕਿਉਂ ਰਹੀਏ, ਕਿਵੇਂ ਰਹਿ ਸਕਾਂਗੇ, ਨਹੀਂ ਰਹਿਣਾ ਹੋਵੇਗਾ।
ਨਰਕ ਕੂਪ ਮਹਿ ਗੋਤੇ ਖਾਵੈ।
ਜਿਨ੍ਹਾਂ ਨੂੰ ਮਾੜੇ ਕਰਮ ਕੀਤੇ ਹੈ, ਭੈੜੇ ਆਚਾਰ ਕੀਤੇ ਹੈ, ਉਹ ਚੁਰਾਸੀ ਲੱਖ ਜੂਨ ਵਿੱਚ ਭਟਕਦੇ ਹੋਏ ਫਿਰ ਜਦੋਂ ਇਹ ਦੇਹ ਤੋਂ ਕੱਢੇ ਜਾਂਦੇ ਹੈ, ਨਰਕ ਜਿਹੜਾ ਖੂਹ ਦੀ ਨਿਆਈ ਹੈ, ਜਿਸ ਵਿੱਚ ਬੜੇ ਬੜੇ ਮਾਗਰ ਮੱਛਾਂ ਦੀ ਨਿਆਈ, ਬੜੇ ਬੜੇ ਅਸਰਾਰਾਂ ਦੀ ਨਿਆਈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਉਹ ਨਰਕ ਰੂਪ ਖੂਹ ਦੇ ਵਿੱਚ ਪਏ ਹੋਏ ਗੋਤੇ ਖਾਂਦੇ ਹਨ, ਵਿੱਚ ਬੇਹੋਸ਼ ਹੋ ਕੇ ਗੋਤੇ ਲਵਾਏ ਜਾਂਦੇ ਹਨ।
ਜਿਉ ਜਲ ਤੇ ਬਾਹਰ ਮੀਨਾ ਹੈ।
ਇਹ ਵਿਰੋਧਾਭਾਸ ਅਲੰਕਾਰ ਮਹਾਰਾਜ ਜੀ ਨੇ ਕਿਹਾ ਹੈ। ਜਿਵੇਂ ਜਲ ਤੋਂ ਬਾਹਰ ਮੱਛੀ ਤੜਫਦੀ ਹੈ, ਐ ਨਰਕ 'ਚ ਪੈ ਕੇ ਤੜਫਦੇ ਹਨ ਉਹ।
ਚੌਰਾਸੀ ਨਰਕ ਸਾਕਤ ਭੋਗਾਈਐ।
ਇਹ ਚੁਰਾਸੀ ਲੱਖ ਜਿਹੜੀਆਂ ਜੂਨਾਂ, ਇਹ ਵੀ ਨਰਕ ਹਨ, ਗੁਰੂ ਸਾਹਿਬ ਜੀ ਕਹਿੰਦੇ ਹਨ। ਇਹ ਸਾਗਤ ਪੁਰਖ ਨੂੰ ਸਾਰੀਆਂ ਜੂਨਾਂ 'ਚ ਪਾਇਆ ਜਾਂਦਾ, ਭੁਗਤਾਏ ਜਾਂਦੇ ਹਨ।
ਜੈਸਾ ਕੀਚੈ ਤੈਸੋ ਪਾਈਐ।
ਇਹ ਜੈਸਾ ਇਹ ਜੀਵ ਕਰਮ ਕਰਦੇ ਆ, ਤੈਸਾ ਫਲ ਪਾਉਂਦੇ ਹਨ। ਉਹ ਕਰਮ ਦਾ ਫਲ ਪਾਉਂਦੇ ਆ, ਪਾਇਆ ਜਾਂਦਾ ਹੈ।
ਸਤਿਗੁਰ ਬਾਝੋ ਮੁਕਤ ਨਾ ਹੋਈ।
ਸਤਿਗੁਰੂ ਸਾਹਿਬ ਦੀ ਸ਼ਰਨ ਪਏ ਤੋਂ ਬਗੈਰ ਭਾਵੇਂ ਕਿੰਨੇ ਜਨਮ ਧਾਰ ਲਵੇ, ਕਿਸੇ ਪ੍ਰਕਾਰ ਮੁਕਤੀ ਕਲਿਆਣ ਨਹੀਂ ਹੋਈ ਕਿਸੇ ਦੀ।
ਕਿਰਤ ਬਾਧਾ ਗ੍ਰਸ ਦੀਨਾ ਹੈ।
ਜਿਹੜੇ ਜਿਹੜੇ ਜੀਵਨ ਕਿਰਤ ਕੀਤੇ ਹੈ, ਉਹਨਾਂ ਚੰਗੇ ਮੰਦੇ ਕਰਮਾਂ 'ਚ ਬੱਝ ਜਾਂਦਾ ਹੈ। ਇਹ ਕਰਮਾਂ ਰੂਪੀ ਜੇਵੜਿਆਂ ਦੇ ਬੰਨ ਕਰਕੇ ਇਹ ਕਾਲ ਦੇ ਹਵਾਲੇ ਕੀਤਾ ਜਾਂ ਦਿੱਤਾ ਜਾਂਦਾ, ਜੂਨਾਂ 'ਚ ਪਾਇਆ ਜਾਂਦਾ ਹੈ।
ਖੰਡੇ ਧਾਰ ਗਲੀ ਅਤ ਭੀੜੀ।
ਨਰਕ ਦੀ ਹਾਲਤ ਦੱਸਦੇ ਆ, ਜਿਵੇਂ ਨਾਸਕੇਤ ਅਠਾਰਾਂ ਨਰਕ ਵੇਖਣ ਗਿਆ ਸੀ, ਉਹਨ ਵੇਖਿਆ ਸੀ, ਇਸੇ ਪ੍ਰਕਾਰ ਖੰਡੇ ਦੀ ਧਾਰ ਵਰਗੀ ਤਿੱਖੀ ਗਲੀ ਹੈ ਨਰਕ ਦੀ, ਜਿਸ ਵਿੱਚ ਪ੍ਰਵੇਸ਼ ਕੀਤਾ ਜਾਂਦਾ ਰੂਹ ਦੇ ਤਾਈਂ, ਅਤਿਅੰਤ ਭੀੜੀ ਹੈ, ਤੰਗ ਹੈ।
ਲੇਖਾ ਲੀਜੈ ਤਿਲ ਜਿਉ ਪੀੜੀ।
ਜਿਵੇਂ ਤਿਲ ਘਾਣੀ 'ਚ ਪੀੜੇ ਜਾਂਦੇ ਐ, ਪੀੜ ਪੀੜ ਕੇ ਜੀਵ ਦੇ ਪਾਸੋਂ ਜਿਹੜੇ ਮੰਦ ਕਰਮ ਕੀਤੇ ਹੈ ਉਹਨਾਂ ਹਿਸਾਬ ਕਿਤਾਬ ਲਿਆ ਜਾਂਦਾ ਹੈ। ਤਿਲ ਵਾਂਗੂ ਪੀੜ ਕਰਕੇ ਤਿਲ ਚੋਂ ਜਿਵੇਂ ਤੇਲ ਕੱਢੀਦਾ ਹੈ, ਇਸੇ ਪ੍ਰਕਾਰ ਇਹਦੇ ਅੰਦਰੋਂ ਜਿਹੜੀ ਇਹ ਸੂਖਮ ਦੇਹ ਹੈ, ਇਸ ਦੇ ਤਾਈਂ ਪੀੜ ਪੀੜ ਕੇ ਇਹ ਖਲ ਦੀ ਨਿਆਈਂ ਕੀਤਾ ਜਾਂਦਾ ਹੈ, ਲੇਖਾ ਲਿਆ ਜਾਂਦਾ ਹਿਸਾਬ ਕਿਤਾਬ।
ਮਾਤ ਪਿਤਾ ਕਲੱਤਰ ਸੁਤ ਬੇਲੀ ਨਾਹੀ।
ਉਸ ਵੇਲੇ ਨਾ ਤਾਂ ਮਾਂ ਰਾਖਾ ਹੁੰਦੀ ਹੈ, ਨਾ ਪਿਓ, ਨਾ ਪੁੱਤਰ, ਨਾ ਕਲੱਤਰ ਆਪਦੀ ਇਸਤਰੀ, ਕੋਈ ਵੀ ਬੇਲੀ ਨਹੀਂ ਹੁੰਦਾ ਹੈ, ਨਾ ਪੁੱਤਰ ਦੀ ਇਸਤਰੀ।
ਬਿਨ ਹਰ ਰਸ ਮੁਕਤ ਨਾ ਕੀਨਾ ਹੈ।
ਜਿੰਨਾ ਚਿਰ ਵਾਹਿਗੁਰੂ ਦਾ ਰਸ ਪ੍ਰੇਮ ਨਹੀਂ ਲੱਗਾ ਹੋਇਆ, ਭਜਨ ਨਹੀਂ ਹੈ, ਓਨਾ ਚਿਰ ਕਿਸੇ ਨੇ ਵੀ ਮੁਕਤ ਨਹੀਂ ਕੀਤਾ। ਸਾਰੇ ਬੰਧਨਾਂ 'ਚ ਆਪ ਪਏ ਹੋਏ ਹੈ, ਇਹ ਵੀ ਬੰਧਨਾਂ 'ਚ ਪੈ ਜਾਂਦਾ ਹੈ।
ਮੀਤ ਸਖੇ ਕੇਤੇ ਜਗ ਮਾਹੀ।
ਦੁਨੀਆ 'ਚ ਬਹੁਤ ਸਾਰੇ ਮਿੱਤਰ ਹਨਗੇ, ਪਿਆਲਿਆਂ ਨਵਾਲਿਆਂ ਦੇ ਸਾਂਝੀ ਬੜੇ ਲੋਕ ਹਨਗੇ ਅਤੇ ਸਖੇ ਪਿਆਰੇ ਮਿੱਤਰ ਆਪਣੇ ਉੱਤੋਂ ਦੀ ਪ੍ਰਾਣ ਵਾਰਨ ਵਾਲੇ ਵੀ, ਇਹੋ ਜਿਹੇ ਲਹੂ ਡੋਲਣ ਵਾਲੇ ਵੀ ਮਿੱਤਰ ਹਨਗੇ। ਮਿੱਤਰ ਉਹ ਜਿਹਨਾਂ ਨਾਲ ਪਿਆਰ ਕਰੀਏ ਤੇ ਮਿੱਤ ਸਖੇ ਉਹ ਜਿਹਨਾਂ ਨਾਲ ਨਾ ਪਿਆਰ ਕਰੀਏ ਫੇਰ ਵੀ ਪਿਆਰ ਕਰਨ। ਇਹ ਕਿਤਨੀ ਦੁਨੀਆ 'ਚ ਹਨ ਮਿੱਤਰ ਜੋ ਦੁਨੀਆ ਦੇ ਦੁਨੀਆਦਾਰ ਹਨ, ਸਖੇ ਜੋ ਦੇਵੀ ਦੇਵਤੇ ਆਦਿਕ ਹਨ, ਕਿਤਨੀ ਦੁਨੀਆ ਦੇ ਲੋਕਾਂ ਨੂੰ ਮੰਨੇ ਹੋਏ ਹਨ।
ਬਿਨ ਗੁਰ ਪਰਮੇਸ਼ਰ ਕੋਈ ਨਾਹੀ।
ਪਰ ਅੰਤ ਨੂੰ ਛੁਡਾਉਣ ਵਾਲਾ ਗੁਰੂ ਅਕਾਲ ਪੁਰਖ ਸਾਹਿਬ ਤੋਂ ਬਿਨਾਂ ਕੋਈ ਹੋਰ ਨਹੀਂ ਹੈ।
ਗੁਰ ਕੀ ਸੇਵਾ ਮੁਕਤ ਪਰਾਇਣ।
ਹੇ ਭਾਈ, ਜਿਨ੍ਹਾਂ ਨੇ ਗੁਰੂ ਮਹਾਰਾਜ ਸਾਹਿਬ ਦੀ ਸੇਵਾ ਕੀਤੀ ਹੈ, ਉਹ ਮੁਕਤੀ ਦੇ ਪ੍ਰਾਣ ਆਸਰੇ ਹੋ ਗਏ ਹੈ। ਉਹਨਾਂ ਨੂੰ ਗੁਰੂ ਸਾਹਿਬ ਦੇ ਪ੍ਰਾਣ ਆਸਰੇ ਜਿਹੜੇ ਹੋਏ ਹੈ, ਉਹਨਾਂ ਨੂੰ ਗੁਰੂ ਸਾਹਿਬ ਨੇ ਸੇਵਾ ਦੇ ਪ੍ਰਾਣ ਆਸਰੇ ਹੋਏ ਹੈ, ਜੋ ਉਹਨਾਂ ਨੂੰ ਮੁਕਤੀ ਬਖਸ਼ ਦਿੱਤੀ ਹੈ। ਉਹਨਾਂ ਦੀ ਸੰਗਤ ਕਰਕੇ ਹੋਰਨਾਂ ਨੂੰ ਮੁਕਤੀ ਪ੍ਰਾਣ ਪ੍ਰਾਪਤ ਹੁੰਦੀ, ਆਸਰਾ ਪ੍ਰਾਪਤ ਹੁੰਦਾ ਮੁਕਤ ਦਾ।
ਅਨਦਿਨ Kirtan ਕੀਨਾ ਹੈ।
ਮਹਾਰਾਜ ਜੀ, ਗੁਰਾਂ ਦੀ ਸੇਵਾ ਕਿਹੜੀ ਹੈ? ਮਹਾਰਾਜ ਕਹਿੰਦੇ ਅਨਦਿਨ Kirtan ਕੀਨਾ ਹੈ। ਜਿਹੜੇ ਰਾਤ ਨੇ ਮਨ ਬਾਣੀ ਸੀ ਕਰਕੇ ਮਹਾਰਾਜ ਦੇ Kirtan ਨੂੰ, ਜਸ ਨੂੰ ਗਾਉਣਾ ਕਰਦੇ ਹਨ, ਇਹ ਸਤਿਗੁਰਾਂ ਨੂੰ ਸੇਵਾ ਲਾਈ ਹੈ। ਆਪ ਜਪੇ ਅਵਰਾ ਨਾਮ ਜਪਾਵੇ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਇਸ ਪ੍ਰਕਾਰ ਰਾਤ ਦਿਨੇ ਜੋ ਜਸ ਨੂੰ ਕਰਦੇ ਹਨ, ਆਪ ਨਹੀਂ ਬਣਦੇ ਕੁਝ।
ਕੂੜ ਛੋੜ ਸਾਚੇ ਕਉ ਧਾਵੋ।
ਹੇ ਗੁਰਸਿੱਖੋ, ਜੇ ਛੁੱਟਣਾ ਚਾਹੁੰਦੇ ਹੋ, ਕੂੜ ਝੂਠ ਦੀ ਕਮਾਈ, ਝੂਠ ਬੋਲਣਾ ਛੱਡ ਕੇ, ਕੂੜ ਬੋਲ ਮੁਰਦਾਰ ਖਾਏ, ਇਹਨੂੰ ਛੱਡ ਕਰਕੇ ਸੱਚੇ ਨਾਮ ਵੱਲ ਨੂੰ ਦੌੜਨਾ ਕਰੋ, ਸੱਚੇ ਦੀ ਪ੍ਰਾਪਤੀ ਵਾਸਤੇ ਧਾਵਾ ਕਰੋ, ਲੱਕ ਬੰਨੋ।
ਸਾਚੇ ਕਉ ਧਾਵੋ। ਜੋ ਇੱਛ ਹੋ ਸੋਈ ਫਲ ਪਾਵੋ।
ਫਿਰ ਜੋ ਜੋ ਤੁਸੀਂ ਇੱਛਾ ਕਰੋਗੇ, ਧਰਮ ਅਰਥ ਕਾਮ ਮੋਖ, ਸੋ ਸਾਰੇ ਫਲ ਪਾ ਲਓਗੇ ਆਪ।
ਸਾਚ ਵਖਰ ਕੇ ਵਾਪਾਰੀ ਵਿਰਲੇ,
ਹੇ ਭਾਈ, ਸੱਚੇ ਨਾਮ ਰੂਪੀ ਵਖਰ ਲਾਭਦਾਇਕ ਵਸਤੂ ਦੇ ਵਪਾਰੀ ਤਨ ਮਨ ਧਨ ਦੇ ਕੇ ਕੋਈ ਬਿਰਲੇ ਹਨ,
ਲੈ ਲਾਹਾ ਸੌਦਾ ਕੀਨਾ ਹੈ।
ਜਿਨ੍ਹਾਂ ਨੇ ਭਾਈ ਨਾਮ ਦਾ ਸੌਦਾ ਲਿਆ, ਸਰਧਾ ਰੂਪੀ ਪੂੰਜੀ ਦੇ ਕੇ ਉਹਨਾਂ ਨੂੰ ਮੁਕਤ ਦਾ ਲਾਹਾ ਪ੍ਰਾਪਤ ਕਰ ਲਿਆ ਹੈ।
ਹਰ ਹਰ ਨਾਮ ਵਖਰ ਲੈ ਚੱਲੋ,
ਹੇ ਗੁਰਸਿੱਖੋ, ਪਰਮੇਸ਼ਰ ਦਾ ਜੋ ਹਰੀ ਦਾ ਨਾਮ ਹੈ, ਸਭ ਨੂੰ ਹਰੇ ਭਰੇ ਕਰਨ ਵਾਲਾ, ਇਹ ਵਖਰ ਲਾਭਦਾਇਕ ਹੈ। ਇਸ ਟੋਂਬੂ ਪਰਵਾਨੇ ਨੂੰ ਲੈ ਕੇ ਨਾਲ ਦਰਗਾਹ ਵਿੱਚ ਚੱਲਣਾ ਕਰੋ।
ਦਰਸ਼ਨ ਪਾਵਹੁ ਸਹਿਜ ਮਹੱਲਹੁ।
ਫਿਰ ਤੁਸੀਂ ਸਹਿਜੇ ਮਹੱਲ ਸਰੂਪ ਜੋ ਪਰਮੇਸ਼ਰ ਦਾ ਸੱਚ ਆਨੰਦ ਸਰੂਪ, ਉਹਦੇ ਦਰਸ਼ਨ ਪਾ ਲਓਗੇ। ਤੁਹਾਨੂੰ ਕਿਸੇ ਪ੍ਰਕਾਰ ਦੀ ਰੁਕਾਵਟ ਨਹੀਂ ਕੋਈ ਪਾ ਸਕੇਗਾ।
ਗੁਰਮੁਖ ਖੋਜ ਲਹੈ ਜਨ ਪੂਰੇ,
ਜਿਹੜੇ ਗੁਰਮੁਖ ਹੈ ਇਸ ਖੋਜ ਨੂੰ ਪ੍ਰਾਪਤ ਕਰਦੇ ਗੁਰਾਂ ਦੁਆਰਾ, ਉਹ ਪੂਰਨ ਪੁਰਖ ਭਗਤ ਜਨ ਹਨ।
ਇਉ ਸਮਦਰਸੀ ਚੀਨਾ ਹੈ।
ਇਸ ਪ੍ਰਕਾਰ ਭਾਈ ਸਮਕ ਸਾਰਿਆਂ ਜੋ ਵਾਹਿਗੁਰੂ ਦਾ ਦਰਸ਼ਨ ਹੈ, ਉਹਨਾਂ ਚੀਨਾ ਜਾਣਨਾ ਕੀਤਾ ਹੈ, ਦੇਖਿਆ ਹੈ।
ਪ੍ਰਭ ਬੇਅੰਤ ਗੁਰਮਤਿ ਕੋ ਪਾਵਹਿ,
ਵਾਹਿਗੁਰੂ ਤਾਂ ਬੇਅੰਤ ਹੈ, ਉਹਦਾ ਅੰਤ ਬ੍ਰਹਮੇ ਕੋਟ ਜਿਸ ਨੂੰ ਜਪਦੇ ਹੈ, ਸ਼ਿਵ ਜੀ ਧਿਆਨ ਧਾਰਦੇ ਹਨ, ਅੰਤ ਨਹੀਂ ਪਾਇਆ ਜਾ ਸਕਦਾ। ਪ੍ਰਭ ਬੇਅੰਤ
ਗੁਰਮਤਿ ਕੋ ਪਾਵਹਿ।
ਜਿਹੜਾ ਗੁਰਮਤਿ ਨੂੰ ਧਾਰਨ ਕਰਦਾ, ਇੱਕ ਚਿੱਤ ਹੋ ਕੇ ਮਹਾਰਾਜ ਜੁੜਿਆ ਰਹਿੰਦਾ, ਉਹ ਕੋਈ ਪਰਮੇਸ਼ਰ ਨੂੰ ਪਾ ਲੈਂਦਾ ਹੈ।
ਗੁਰ ਕੈ ਸ਼ਬਦ ਮਨ ਕਉ ਸਮਝਾਵਹਿ।
ਮਹਾਰਾਜ ਗੁਰਮਤਿ ਕੀ ਚੀਜ਼ ਹੈ? ਮਹਾਰਾਜ ਕਹਿੰਦੇ ਗੁਰ ਕਾ ਸ਼ਬਦ ਗੁਰਾਂ ਦੇ ਉਪਦੇਸ਼ ਦੁਆਰਾ ਮਨ ਨੂੰ ਵਿਕਾਰਾਂ ਵੱਲੋਂ ਹਟਾ ਕੇ ਸਮਝਾਉਣਾ ਕਰੇ, ਪਰਮਾਰਥ ਵੱਲ ਲਾਵੇ।
ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨੋ,
ਇਹ ਜਿਹੜੀ ਸਤਿਗੁਰਾਂ ਦੀ ਬਾਣੀ ਹੈ, ਇਹ ਸਤ ਸਰੂਪ ਨੂੰ ਕਥਨ ਕਰਨ ਵਾਲੀ ਹੈ। ਸਤ ਨਿਸ਼ਚੈ ਕਰਕੇ ਸੱਚੀ ਮੰਨਣਾ ਕਰੋ ਤਿੰਨਾਂ ਕਾਲਾਂ 'ਚ।
ਇਉ ਆਤਮ ਰਾਮੈ ਲੀਨਾ ਹੈ।
ਜਦੋਂ Gurbani ਤੇ ਮਨ ਬਾਣੀ ਸੀ ਕਰਕੇ ਸੱਚਾ ਨਿਸ਼ਚਾ ਕਰੋਗੇ, ਇਹ ਆਤਮਾ ਜੋ ਸਰਬ ਕਾ ਆਪਣਾ ਆਪ ਰੂਪ ਸਾਖੀ ਹੈ ਤੇ ਰਾਮ ਜੋ ਰਮਿਆ ਹੋਇਆ ਬ੍ਰਹਮੰਡਾਂ ਖੰਡਾਂ ਵਿੱਚ ਹੈ, ਉਹਦੇ 'ਚ ਲੀਨ ਹੋ ਜਾਓਗੇ, ਮਿਲ ਜਾਓਗੇ। ਹੇ ਭਾਈ, ਇਹ ਆਤਮਾ ਜੀਵ ਆਤਮਾ ਰਾਮ ਪਰਮੇਸ਼ਰ ਲੀਨਾ ਹੀ ਲੀਨ ਹੋ ਜਾਏਗਾ।
ਨਾਰਦ ਸਾਰਦ ਸੇਵਕ ਤੇਰੇ,
ਹੇ ਮਹਾਰਾਜ, ਨਾਰਦ ਜੋ ਬ੍ਰਹਮਾ ਜੀ ਦਾ ਪੁੱਤਰ ਹੈ, ਪਿੱਛੇ ਸਾਧੂਆਂ ਦੀ ਸੇਵਾ ਕਰਕੇ ਇਹ ਸੂਦਰਾਂ ਦੇ ਘਰ ਦਾ ਬੱਚਾ ਸੀ, ਦਾਸੀ ਦਾ ਪੁੱਤ ਸੀ ਅਤੇ ਇਨ ਸੰਤਾਂ ਦੀ ਸੇਵਾ ਕੀਤੀ। ਸੰਤਾਂ ਨੇ ਕਿਹਾ ਕੀ ਇੱਛਾ? ਕਹਿੰਦੇ ਜੀ ਮੈਂ ਬ੍ਰਹਮਾ ਦਾ ਪੁੱਤਰ ਬਣਨਾ ਚਾਹੁੰਦਾ। ਇਸ ਭਾਵਨਾ ਕਰਕੇ ਸੰਤਾਂ ਦੀ ਸੰਗਤ ਕਰਕੇ ਨਾਰਦ ਮੁਨੀ ਪਿਛਲੇ ਜਨਮ ਵਿੱਚ ਦਾਸੀ ਦਾ ਪੁੱਤ ਸੀ, ਇਹ ਬ੍ਰਹਮਾ ਦਾ ਪੁੱਤਰ ਬਣਿਆ। ਇਹ ਨਾਰਦ ਆਦਿਕ ਜੋ ਮਹਾਰਾਜ ਸਾਹਿਬ ਦਾ ਬੀਨ ਲੈ ਕੇ ਹਰ ਵਕਤ ਜਾਸੀ ਗਾਉਂਦੇ ਰਹਿੰਦੇ ਹਨ।
ਸਾਰਦ
ਸਾਰਦ ਸਰਸਤੀ ਜੋ ਮਹਾਰਾਜ ਦੇ ਗੁਣਾਂ ਨੂੰ ਗਾਉਂਦੀ ਹੈ।
ਸੇਵਕ ਤੇਰੇ,
ਇਹ ਮਹਾਰਾਜ ਤੇਰੇ ਸੇਵਕ ਹੈ, ਜੁਗਾਂ ਜੁਗਾਂ ਦੇ ਵਿੱਚ ਆਪਦੇ ਸੇਵਕ ਹਨ।
ਤ੍ਰਿਭਵਨ ਸੇਵਕ ਵੱਡੋ ਵਡੇਰੇ।
ਇਹ ਮਹਾਰਾਜ ਤਿੰਨਾਂ ਭਵਨਾਂ 'ਚ ਤੇਰੇ ਸੇਵਕ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਇਹ ਵੱਡਿਆਂ ਤੋਂ ਵੱਡੇ ਹਨ, ਸਭ ਆਪਦੇ ਸੇਵਕ ਹਨ। ਇਸੇ ਪ੍ਰਕਾਰ
ਨਾਰਦ ਸਾਰਦ ਸੇਵਕ ਤੇਰੇ,
ਨਾਰਦ ਜਿਹੜਾ ਸੁੱਧ ਮਨ ਹੈ ਅਤੇ ਸਾਰਦ ਜਿਹੜੀ ਸੁੱਧ ਸ੍ਰੇਸ਼ਟ ਬੁੱਧੀ ਹੈ, ਚਤੁਰ ਸਰੂਪ ਦੇ ਨਿਰਣੇ ਕਰਨ ਵਾਲੇ, ਸਾਰਦ ਨਾਮ ਬ੍ਰਹਮਾ ਦਾ ਵੀ ਹੈ, ਸਰਸਤੀ ਦਾ ਪਤੀ ਹੋਣੇ ਕਰਕੇ ਬ੍ਰਹਮਾ ਤੇ ਨਾਰਦ ਆਦਿਕ ਮਹਾਰਾਜ ਤੁਹਾਡੇ ਸੇਵਕ ਹੈ। ਨਾਰਦ ਮਨ ਤੇ ਸਰਸਤੀ ਬੁੱਧੀ ਇਹ ਮਹਾਰਾਜ ਆਪ ਦੇ ਸੇਵਕ ਹਨ ਸਾਰੇ।
ਤ੍ਰਿਭਵਨ ਸੇਵਕ ਵੱਡੋ ਵਡੇਰੇ।
ਤਿੰਨਾਂ ਭਵਨਾਂ 'ਚ ਮਹਾਰਾਜ ਸੇਵਕ ਆਪਦੇ ਨਾਰਦ, ਤੁੰਬਰ ਆਦਿਕ, ਬਾਲ ਖਿੱਲ ਆਦਿਕ ਇਹ ਵੱਡਿਆਂ ਤੋਂ ਵੱਡੇ ਸੇਵਕ ਹਨ ਤਿੰਨਾਂ ਲੋਕਾਂ ਵਿੱਚ। ਇਹ ਤਿੰਨਾਂ ਭਵਨਾਂ ਦੇ ਵਿੱਚ ਤੂੰ ਵਿਆਪਕ ਹੈ, ਤੇਰੇ ਸੇਵਕ ਵੱਡਿਆਂ ਤੋਂ ਵੱਡੇ ਜਿਨ੍ਹਾਂ ਲਿਵ ਲੱਗੀ ਹੈ। ਸਰਵਣ ਵਾਲਿਆਂ ਨੂੰ ਮੰਨਣ ਵਾਲੇ ਵੱਡੇ ਹੈ, ਮੰਨਣ ਵਾਲਿਆਂ ਨੂੰ ਨਿਧਿਆਸਣ ਵਾਲੇ ਵੱਡੇ ਹਨ, ਨਿਧਿਆਸਣ ਵਾਲਿਆਂ ਨੂੰ ਗਿਆਨ ਵਾਲੇ ਵੱਡੇ ਹਨ, ਗਿਆਨਵਾਨਾਂ ਜੋ ਜਿਨ੍ਹਾਂ ਨੂੰ ਸੁਖਿਆਤਤਾ ਹੋਈ ਉਹ ਵੱਡੇ ਹਨ, ਸੁਖਿਆਤ ਜਿਨ੍ਹਾਂ ਨੂੰ ਮਾਨ ਛੱਡਿਆ ਉਹ ਵੱਡਿਆਂ ਤੋਂ ਵੱਡੇ ਹਨ।
ਸਭ ਤੇਰੀ ਕੁਦਰਤ ਤੂੰ ਸਿਰ ਸਿਰ ਦਾਤਾ,
ਹੇ ਮਹਾਰਾਜ, ਸਾਰਿਆਂ ਵਿੱਚ ਤੇਰੀ ਕੁਦਰਤ ਸ਼ਕਤੀ ਵਰਤਦੀ ਹੈ, ਤੂੰ ਸਿਰਫ ਸਿਰ ਭਿੰਨ ਭਿੰਨ ਦਾਤਾਂ ਨੂੰ ਦੇਣ ਵਾਲਾ ਦਾਤਾ ਹੈ।
ਸਭ ਤੇਰੋ ਕਾਰਨ ਕੀਨਾ ਹੈ।
ਇਹ ਜਿੰਨਾ ਸਾਰਾ ਸੰਸਾਰ ਹੈ ਮਹਾਰਾਜ ਆਪ ਦਾ ਹੀ ਕਾਰਨ ਕਾਰਜ ਕੀਤਾ ਹੋਇਆ ਹੈ, ਆਪ ਤੋਂ ਬਿਨਾਂ ਹੋਰ ਕਾਰਨ ਰੂਪ ਕੌਣ ਹੈ?
ਇਕ ਦਰ ਸੇਵ ਹੈ ਦਰਦ ਵੰਜਾਏ,
ਇੱਕ ਤਾਂ ਮਹਾਰਾਜ ਤੇਰੇ ਦਰ ਵਿੱਚ ਸੇਵਕ ਬਣ ਕੇ ਸੇਵਾ ਕਰਦੇ ਹੈ, ਉਹ ਦਰਦ ਪੀੜਾ ਨੂੰ ਵੰਜਾਏ ਨਾਸ ਕਰ ਲੈਂਦੇ ਹੈ, ਜੰਮਣ ਮਰਨ ਦੀ ਪੀੜਾ ਨੂੰ, ਹੰਗਤਾ ਦੀ ਪੀੜਾ ਨੂੰ, ਚਿੰਤਾ ਦੀ ਪੀੜਾ ਨੂੰ ਉਹਨਾਂ ਦੀ ਵੰਜਾ ਦਿੰਦੇ ਹੋ, ਗਵਾ ਦਿੰਦੇ ਹੋ ਆਪ।
ਹੋਏ ਦਰਗਹਿ ਪੈਦੇ ਸਤਿਗੁਰੂ ਛਡਾਏ।
ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਜੰਮਣ ਮਰਨ ਦੇ ਕਲੇਸ਼ਾਂ ਤੋਂ, ਹਉਮੈ ਦੇ ਬੰਧਨਾਂ ਤੋਂ ਛੁਡਾ ਲਿਆ ਹੈ, ਉਹ ਸੱਚਖੰਡ ਰੂਪੀ ਦਰਗਾਹ 'ਚ ਜਸ ਰੂਪੀ ਪੁਸ਼ਾਕ ਭਗਤੀ ਰੂਪ ਸਿਰੋਂ ਪਾ ਕਰਕੇ ਪੈਦੇ ਵਡਿਆਏ ਗਏ ਹਨ।
ਹਉਮੈ ਬੰਧਨ ਸਤਿਗੁਰ ਤੋੜੇ,
ਜਿਨ੍ਹਾਂ ਦੇ ਹਉਮੈ ਦੇ ਬੰਧਨ ਸਤਿਗੁਰੂ ਮਹਾਰਾਜ ਜੀ ਤੋੜ ਦਿੱਤੇ ਹਨ,
ਚਿਤ ਚੰਚਲ ਚੱਲਣ ਨਾ ਦੀਨਾ ਹੈ।
ਉਹ ਚਿੱਤ ਜਿਹੜਾ ਚੰਚਲ ਹੋ ਕੇ ਪਦਾਰਥਾਂ ਵੱਲ ਚੱਲਦਾ ਹੈ, ਉਹਨੂੰ ਚੱਲਣ ਦੇ ਸਥਿਤ ਕਰ ਦਿੱਤਾ ਹੈ ਆਪ ਨੇ।
ਸਤਿਗੁਰ ਮਿਲੋ ਚੀਨੋ ਵਿਦ ਸਾਈ,
ਹੇ ਭਰਾਵੋ, ਸਤਿਗੁਰਾਂ ਦੇ ਨਾਲ ਮਿਲੋ ਅਤੇ ਚੀਨਣਾ ਕਰੋ ਸਾਈ ਪਰਮੇਸ਼ਰ ਦੀ ਪ੍ਰਾਪਤੀ ਹਉਮੈ ਦੇ ਬੰਧਨ ਤੋੜਨ ਵਾਲੀ ਵਿਧੀ ਜਿਹੜੀ ਇਹ ਜਾਣਨਾ ਕਰੋ ਆਪ।
ਜਿਤ ਪ੍ਰਭ ਪਾਵਹੁ ਗਣਤ ਨਾ ਕਾਈ।
ਉਹ ਕਿਹੜੀ ਵਿਧੀ ਹੈ ਜਿਸ ਕਰਕੇ ਵਾਹਿਗੁਰੂ ਨੂੰ ਤੁਸੀਂ ਪਾ ਲਵੋ? ਤੇ ਗਣਤ ਕਿਸੇ ਪਰਕਰਮਾ ਧਰਮਾਂ ਦੀ ਗਿਣਤੀ ਵੀ ਇੰਨੇ ਤੇਰੇ ਜਨਮ ਰਹਿੰਦੇ ਆ ਜੇ ਤਾਂ ਬਖਸ਼ਿਆ ਜਾਵੇਗਾ, ਇਹ ਗਿਣਤੀ ਨਾ ਕੋਈ ਹੋਵੇਗੀ। ਗਣਤ ਜਿਤਾਉਣਾ ਨਾ ਪਊ ਤੁਹਾਨੂੰ, ਮੈਂ ਇੰਨੇ ਸਾਧਨ ਕੀਤੇ, ਇੰਨੀਆਂ ਮਾਲਾ ਫੇਰੀਆਂ, ਇਹ ਜਿਤਾਉਣਾ ਨਾ ਪਵੇਗਾ ਕੋਈ, ਸਭ ਗਿਣਤੀਆਂ ਮਿਣਤੀਆਂ ਮਿਲ ਜਾਣਗੀਆਂ ਪਿਆਰੇ ਨਾਲ ਮਿਲ ਕੇ।
ਹਉ ਮੈਂ ਮਾਰ ਕਰਹੁ ਗੁਰ ਸੇਵਾ।
ਭਾਈ ਹਉਮੈ ਨੂੰ ਮਾਰ ਕਰਕੇ ਸਤਿਗੁਰਾਂ ਦੀ ਟਹਿਲ ਕਰੋ ਭਗਤੀ ਦੀ।
ਜਨ ਨਾਨਕ ਹਰ ਰੰਗ ਭੀਨਾ ਹੈ।
ਇਉਂ ਸਤਿਗੁਰੂ ਜੀ ਕਹਿੰਦੇ ਜਿਹਨਾਂ ਟਹਿਲ ਕੀਤੀ ਹੈ ਉਹਨਾਂ ਮਨ ਹਰੀ ਦੇ ਰੰਗ ਪ੍ਰੇਮ ਵਿੱਚ ਭਿੱਜ ਗਿਆ ਹੈ। ਗੁਰਸਿੱਖੋ, ਜੇ ਭਿਉਣਾ ਚਾਹੁੰਦੇ ਹੋ ਮਨ ਨੂੰ, ਇਸ ਪ੍ਰਕਾਰ ਨਾਲ ਰੰਗ 'ਚ ਭਿਉਣਾ ਕਰੋ ਲਾਓ।